ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰਮੁਖ ਪਿਆਰਿਓ, ਇਹ ਜਿਹੜੀ ਪੰਥ ਦੀ ਮਰਿਆਦਾ ਨਾ, ਉਹ ਕੱਲ੍ਹ ਤੋਂ ਹੀ ਜਿਹੜੀ ਪਈ ਆ ਰਾਤ ਆ ਨਾ, ਬੰਦੀ ਛੋੜ ਦਿਵਸ ਜਿਹੜਾ ਅੱਜ ਆ ਨਾ, ਜਿਹੜੀ ਰਾਤਰੀ ਲੰਘੀ ਆ, ਉਸ ਰਾਤ ਨੂੰ ਇਹ ਮਰਿਆਦਾ ਆ, ਦਲਾਂ ਪੰਥਾਂ ਦੀਆਂ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਮਹਾਂਪੁਰਖ, ਜਿਹੜੀ ਪੁਰਾਤਨ ਸੰਪਰਦਾਵਾਂ ਸਾਰੀਆਂ, ਉਹ ਅੱਧੀ ਰਾਤੇ ਜਦੋਂ 12 ਵੱਜਦੇ, ਉਹ ਅੰਮ੍ਰਿਤ ਵੇਲਾ ਹੋ ਜਾਂਦਾ, ਉਦੋਂ ਹੀ ਉਹ ਇਸ਼ਨਾਨ ਕਰਦੇ ਆ ਪੰਜਾਂ ਹੀ ਸਰੋਵਰਾਂ ਦੇ। ਇਹ ਨਹੀਂ ਵੀ ਹੁਣੇ ਹੀ ਆਈਆਂ ਫੌਜਾਂ, ਉਹ ਪੰਜਾਂ ਹੀ ਸਰੋਵਰਾਂ ਦੇ ਇਸ਼ਨਾਨ ਕੋਈ 12, 12:15 ਤੋਂ ਲੈ ਕੇ 3 ਵੱਜ ਜਾਂਦੇ ਆ। ਉੱਥੇ ਦਰਸ਼ਨ ਪਰਸਨ ਕਰਕੇ, ਮਹਾਰਾਜ ਦੇ ਚਰਨਾਂ ਵਿੱਚ ਬਾਣੀ ਪੜ੍ਹ ਕੇ, ਅਰਜ਼ੋਈਆਂ ਕਰਕੇ, ਸ਼ਹੀਦਾਂ ਮੁਰੀਦਾਂ ਨੂੰ ਯਾਦ ਕਰਕੇ, ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ, ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ। ਪੰਜੇ ਹੀ ਇਸ਼ਨਾਨ, ਜਿਹੜੇ ਪੰਜੇ ਹੀ ਸਰੋਵਰ, ਇਹ ਸਰੋਵਰ ਪਾਣੀ ਦੀ ਘਾਟ ਕਰਕੇ ਨਹੀਂ ਸੀ ਮਹਾਰਾਜ ਨੇ ਲਵਾਏ। ਸੰਤੋਖਸਰ ਸਾਹਿਬ ਸੱਚਮੁੱਚ ਅੱਜ ਵੀ ਸੰਤੋਖ ਬਖਸ਼ਦਾ। ਉੱਥੇ ਟੁੱਬਾ ਲਾ ਕੇ ਕੋਈ ਮਹਾਰਾਜ ਦੇ ਅੱਗੇ ਮਿੰਨਤ ਤਰਲਾ ਬੇਨਤੀ ਤਾਂ ਕਰੋ। ਟਾਹਲੀ ਸਾਹਿਬ, ਸੰਤੋਖਸਰ ਸਾਹਿਬ, ਉਹ ਆਪਾਂ ਨੂੰ ਅੱਜ ਭੁੱਲ ਹੀ ਗਿਆ ਵੀ ਸੰਤੋਖਸਰ ਸਾਹਿਬ ਕਿੱਥੇ ਆ। ਪਰ ਖੁਸ਼ੀ ਹੋਈ ਜਦੋਂ ਅਸੀਂ ਅੱਗੇ ਹਰ ਸਾਲ ਕਰਦੇ ਸੀ ਨਾ ਪੰਜਾਂ ਸਰੋਵਰਾਂ ਦੇ ਇਸ਼ਨਾਨ, ਬੁੱਢਾ ਦਲ, ਤਰਨਾ ਦਲ, ਸਾਰੀਆਂ ਫੌਜਾਂ, ਬਿਧੀ ਚੰਦੀਏ, ਹੋਰ ਮਹਾਂਪੁਰਖ ਸਾਰੇ ਹੁੰਦੇ ਸੀ, ਪਰ ਆਮ ਸੰਗਤ ਘੱਟ ਹੁੰਦੀ ਸੀ। ਰਾਤ ਬਹੁਤ ਆਨੰਦ ਬਣਿਆ, ਬੜੀ ਵੱਡੀ ਗਿਣਤੀ 'ਚ ਮਹਾਰਾਜ ਨੇ ਹੁਣ ਮਿਹਰਾਂ ਕੀਤੀਆਂ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਸਨ। ਇਹ ਖੁਸ਼ੀ ਵਾਲੀ ਗੱਲ ਆ। ਦੇਖੋ, ਜਿੱਥੇ ਲੋਕ ਧਰਮ ਤੋਂ ਦੂਰ ਜਾ ਰਹੇ ਆ, ਉੱਥੇ ਜਿਹੜੇ ਧਰਮੀ ਆ, ਉਹਨਾਂ ਨੂੰ ਮਹਾਰਾਜ ਨੇੜੇ ਲਿਆ ਰਿਹਾ। ਔਰ ਬੇਵਕਤੀਆਂ ਮੌਤਾਂ ਬਹੁਤ ਹੋ ਰਹੀਆਂ। ਇਹ ਕੋਈ ਪਤਾ ਨਹੀਂ ਕਿਆ ਬਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਠਨਕਾ। ਇਹ ਮਹਾਰਾਜ ਨੇ ਮਿਹਰਾਂ ਕੀਤੀਆਂ, ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਵਿਚਾਰਨਾ ਚਾਹੀਦਾ, ਇਹ ਨਾ ਹੋਵੇ ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਬੰਦੀ ਛੋੜ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ, ਉਹ ਅੱਜ ਵੀ ਬੰਦੀ ਪਿਆਂ ਨੂੰ, ਅੱਜ ਵੀ ਉਹਨਾਂ ਨੂੰ ਸਾਹਿਬ ਸੱਚੇ ਪਾਤਸ਼ਾਹ ਜੀ, ਦਿਆਲੂ ਕਿਰਪਾਲੂ ਸਤਿਗੁਰੂ ਜੀ, ਉਹ ਸਾਰਿਆਂ ਨੂੰ ਮੁਕਤ ਕਰਦੇ ਆ। ਉਹ ਤਖਤਾਂ ਵਾਲੇ ਨੇ, ਉਹ ਤਾਜਾਂ ਵਾਲੇ ਨੇ, ਉਹ ਫੌਜਾਂ ਵਾਲੇ ਨੇ, ਉਹ ਮੌਜਾਂ ਵਾਲੇ ਨੇ, ਉਹ ਭਾਰੀ ਪਾਤਸ਼ਾਹ ਨੇ, ਉਹ ਆਜਾਨ ਪਾਤਸ਼ਾਹ ਨੇ, ਉਹ ਸ਼ਾਹਾਨ ਪਾਤਸ਼ਾਹ ਨੇ, ਉਹ ਸਭ ਕੁਝ ਹੀ ਨੇ, ਨਾ ਉਹਨਾਂ ਵਰਗਾ ਕੱਦ ਕਿਸੇ ਦਾ। ਸਤਿਗੁਰੂ ਸਾਹਿਬਾਨ ਸਾਰੇ ਹੀ ਦੇਖੋ ਬਲੀ ਨੇ। ਸਾਧ ਸੰਗਤ ਜੀ, ਕਿਸੇ ਰੂਪ ਚ ਕਿਤੇ ਕਿਵੇਂ ਪਰ ਉਹਨਾਂ ਕਲਾ ਵਰਤਾਈ, ਪਰ ਗੁਰੂ ਹਰਗੋਬਿੰਦ ਸਾਹਿਬ 7.5 ਫੁੱਟ ਕੱਦ, ਐਡਾ ਮਹਾਰਾਜ ਤੇ ਇਹ ਐਡਾ ਚੌੜਾ ਜੁੱਸਾ, ਮੋਟੇ ਮੋਟੇ ਮਹਾਰਾਜ ਦੇ ਨੇਤਰ, ਚੌੜਾ ਮਸਤਕ, ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨਾ